ਸਾਬਕਾ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਦੱਸ ਦਈਏ ਕਿ CBI ਅਦਾਲਤ ਦੇ ਵੱਲੋਂ ਵਿਜੀਲੈਂਸ ਦੁਆਰਾ ਦਾਇਰ ਕੀਤੀ ਗਈ ਐਫ ਆਈ ਆਰ ਦੇ ਉੱਤੇ ਵੱਡੇ ਸਵਾਲ ਨੇ ਜਿਹੜੇ CBI ਅਦਾਲਤ ਦੇ ਵੱਲੋਂ ਚੱਕੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਰਿਸ਼ਵਤ ਖੋਰੀ ਮਾਮਲੇ ਦੇ ਵਿੱਚ ਸਾਬਕਾ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਦਿਨ ਪ੍ਰਤੀ ਦਿਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, CBI ਦੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਤਾਂ ਉਸ ਦੇ ਉੱਤੇ CBI ਅਦਾਲਤ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਅਦਾਲਤ ਦੇ ਵੱਲੋਂ ਕਿਹਾ ਗਿਆ ਕਿ ਅੱਧੇ ਘੰਟੇ ਦੇ ਵਿੱਚ ਤੁਸੀਂ ਜਾਇਦਾਦ ਦਾ ਤੇ ਉਹਨਾਂ ਦੀ ਆਮਦਨ ਦੇ ਉੱਤੇ ਸਵਾਲ ਕਿਵੇਂ ਚੱਕ ਸਕਦੇ ਹੋ? ਤਾਂ CBI ਅਦਾਲਤ ਦੇ ਵੱਲੋਂ ਵਿਜੀਲੈਂਸ ਨੂੰ ਝਾੜ ਪਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੰਜਾਬ ਪੁਲਿਸ ਦੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਦੇ ਤਰੀਕੇ ਤੇ CBI ਦੀ ਵਿਸ਼ੇਸ਼ ਅਦਾਲਤ ਨੇ ਸਵਾਲ ਚੱਕੇ ਨੇ। ਅਦਾਲਤ ਨੇ ਬੀਤੇ ਦਿਨੀ ਸੁਣਵਾਈ ਦੌਰਾਨ ਸਵਾਲ ਕੀਤਾ ਕਿ ਮੁਅੱਤਲ DIG ਭੁੱਲਰ ਦੀ ਤੀਹ ਸਾਲਾਂ ਦੀ ਕਮਾਈ ਦਾ ਹਿਸਾਬ ਅੱਧੇ ਘੰਟੇ ਦੇ ਵਿੱਚ ਕਿਵੇਂ ਲਾਇਆ ਜਾ ਸਕਦਾ ਹੈ। ਅਦਾਲਤ ਨੇ ਵਿਜੀਲੈਂਸ ਦੀ ਐਫ ਆਈ ਆਰ ਤੇ ਸ਼ੱਕ ਪ੍ਰਗਟਾਇਆ, ਜਦਕਿ ਭੁੱਲਰ ਦੇ ਵਕੀਲ ਨੇ ਇਹ ਕਿਹਾ ਕਿ CBI ਦੀ ਐਫ ਆਈ ਆਰ ਵਿਜੀਲੈਂਸ ਤੋਂ ਬਾਅਦ ਦਰਜ ਕੀਤੀ ਗਈ ਹੈ, ਇਸ ਲਈ ਕਾਨੂੰਨੀ ਤੌਰ ਤੇ CBI ਦੀ ਐਫ ਆਈ ਆਰ ਦਾ ਵੀ ਕੋਈ ਆਧਾਰ ਹੈ ਜਿਹੜਾ ਉਹ ਨਹੀਂ ਬਣਦਾ। ਅਦਾਲਤ ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਵਿਜੀਲੈਂਸ ਬਿਊਰੋ ਨੇ ਉਨੱਤੀ ਅਕਤੂਬਰ ਸਵੇਰੇ ਦਸ ਵੱਜ ਕੇ ਪੈਂਤੀ ਮਿੰਟ ਤੇ ਜਿਹੜੀ ਗੁਪਤ ਸੂਚਨਾ ਮਿਲਣ ਤੋਂ ਸਿਰਫ ਅੱਧੇ ਘੰਟੇ ਦੇ ਅੰਦਰ ਗਿਆਰਾਂ ਵਜੇ ਐਫ ਆਈ ਆਰ ਦਰਜ ਕਰ ਲਈ। ਅਦਾਲਤ ਨੇ ਕਿਹਾ ਕਿ ਤੀਹ ਸਾਲਾਂ ਦੀ ਸੇਵਾ ਦੌਰਾਨ ਜੋੜੀ ਗਈ ਜਾਇਦਾਦ ਦੀ ਵੈਰੀਫਿਕੇਸ਼ਨ ਤੀਹ ਮਿੰਟਾਂ 'ਚ ਸੰਭਵ ਨਹੀਂ ਹੈ। ਇਹ ਸਪਸ਼ਟ ਨਹੀਂ ਹੈ ਕਿ ਬਿਨਾਂ ਸੂਚਨਾ ਦੀ ਸੱਚਾਈ ਦੀ ਜਾਂਚ ਕੀਤੇ ਬਿਨਾਂ ਇੰਨੀ ਛੇਤੀ ਜਿਹੜਾ ਮਾਮਲਾ ਕਿਵੇਂ ਦਰਜ ਕਰ ਲਿਆ। ਅਦਾਲਤ ਨੇ ਕਿਹਾ ਕਿ ਵਿਜੀਲੈਂਸ ਦੀ ਐਫ ਆਈ ਆਰ ਸਿਰਫ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਦਰਜ ਕੀਤੀ ਗਈ ਹੈ। ਚੰਡੀਗੜ੍ਹ CBI ਦੀ ਵਿਸ਼ੇਸ਼ ਅਦਾਲਤ ਨੇ ਐਫ ਆਈ ਆਰ ਨੂੰ ਰਹੱਸਮਈ ਦੱਸਿਆ। ਤਾਂ ਤੁਹਾਨੂੰ ਦੱਸ ਦਈਏ ਕਿ ਅਦਾਲਤ ਨੇ ਕਿਹਾ ਕਿ ਪੰਜਾਬ ਵਿਜੀਲੈਂਸ ਵੱਲੋਂ ਪੇਸ਼ ਹੋਏ ਵਧੀਆ ਸਰਕਾਰੀ ਵਕੀਲ ਹਰਭਜਨ ਕੌਰ ਨੇ ਅਦਾਲਤ ਦੇ ਸਵਾਲ ਦੇ ਜਵਾਬ ਜਿਹੜਾ ਬਾਵਜੂਦ ਕੋਈ ਵੀ ਦਲੀਲ ਨਹੀਂ ਦਿੱਤੀ। ਤਾਂ ਵਿਜੀਲੈਂਸ ਬਿਊਰੋ ਦੀ ਚੁੱਪੀ ਦੇ ਕਾਰਨ ਸਪਸ਼ਟ ਹਨ ਕਿ ਸੋਲਾਂ ਅਕਤੂਬਰ ਨੂੰ CBI ਨੇ ਭੁੱਲਰ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਤੇਰਾਂ ਦਿਨ ਬਾਅਦ ਉਨੱਤੀ ਅਕਤੂਬਰ ਨੂੰ ਆਮਦਨ ਤੋਂ ਵੱਧ ਦਾ ਕੇਸ ਦਰਜ ਕੀਤਾ ਗਿਆ। ਉੱਥੇ ਹੀ ਪੰਜਾਬ ਵਿਜੀਲੈਂਸ ਬਿਊਰੋ ਨੇ ਉਨੱਤੀ ਅਕਤੂਬਰ ਨੂੰ ਹੀ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਲਿਆ। ਹੁਣ ਦੋਵੇਂ ਏਜੰਸੀਆਂ ਇੱਕ ਦੂਜੇ ਦੇ ਕੇਸ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਨੇ ਜਿਹੜੀਆਂ ਕਰ ਰਹੀਆਂ ਨੇ। ਹਾਲਾਂਕਿ ਵਿਜੀਲੈਂਸ ਦੀਆਂ ਦਲੀਲਾਂ ਅਦਾਲਤ 'ਚ ਕਮਜ਼ੋਰ ਸਾਬਤ ਹੋਈਆਂ ਨੇ। ਵਿਜੀਲੈਂਸ ਦੀ ਐਫ ਆਈ ਆਰ ਉਨੱਤੀ ਸਤੰਬਰ ਸਵੇਰੇ ਗਿਆਰਾਂ ਵਜੇ ਦਰਜ ਹੋਈ ਸੀ, ਜਦਕਿ CBI ਦੀ ਉਸੇ ਦਿਨ ਦੁਪਹਿਰ ਸਾਢੇ ਬਾਰਾਂ ਵਜੇ ਕੇਸ ਜਿਹੜਾ ਦਰਜ ਕੀਤਾ ਗਿਆ ਸੀ। ਭੁੱਲਰ ਦੇ ਵਕੀਲ ਨੇ ਅਦਾਲਤ ਦੇ ਵਿੱਚ ਸਵਾਲ ਉਠਾਇਆ ਕਿ CBI ਦੀ ਐਫ ਆਈ ਆਰ ਦਾ ਕੋਈ ਵੀ ਮਾਇਨਾ ਨਹੀਂ ਹੈ ਅਤੇ ਉਸ ਕੇਸ 'ਚ ਭੁੱਲਰ ਦਾ ਰਿਮਾਂਡ ਵੀ ਨਹੀਂ ਬਣਦਾ। ਉੱਥੇ ਹੀ CBI ਦੇ ਸਰਕਾਰੀ ਵਕੀਲ ਨਰਿੰਦਰ ਸਿੰਘ ਨੇ ਸਵਾਲ ਉਠਾਇਆ ਕਿ ਪੰਜਾਬ ਵਿਜੀਲੈਂਸ ਨੇ ਉਨੱਤੀ ਅਕਤੂਬਰ ਸਵੇਰੇ ਗਿਆਰਾਂ ਵਜੇ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਮਾਮਲਾ ਦਰਜ ਕੀਤਾ ਹੋਇਆ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਉੱਤੇ, ਉਸ ਦੇ ਉੱਤੇ ਸਵਾਲ ਚੱਕੇ ਨੇ ਵਿਜੀਲੈਂਸ ਬਿਊਰੋ ਦੇ ਵੱਲੋਂ ਜਿਹੜਾ ਕਿ ਦਰਜ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਕਿਹਾ ਗਿਆ ਕਿ ਭੁੱਲਰ ਦੀ ਤੀਹ ਸਾਲਾਂ ਦੀ ਜਿਹੜੀ ਜਾਇਦਾਦ ਬਣਾਈ ਹੋਈ ਹੈ ਕਮਾਈ ਕਰਕੇ, ਤਾਂ ਤੁਸੀਂ ਉਸ ਦਾ ਜਿਹੜਾ ਕਿ ਅੰਦਾਜ਼ਾ ਤੀਹ ਮਿੰਟ ਦੇ ਵਿੱਚ ਕਿਵੇਂ ਲਾ ਸਕਦੇ ਹੋ? ਵੱਡੇ ਸਵਾਲ ਖੜੇ ਹੁੰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਜੇਲ੍ਹ ਤੋਂ ਬਾਹਰ ਆਉਂਦੇ ਨੇ ਜਾਂ ਫਿਰ ਇਹਨਾਂ ਦਾ ਕੇਸ ਹੋਰ ਉਲਝਦਾ ਹੋਇਆ ਨਜ਼ਰ ਆਉਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਤਾਂ ਪਲ ਪਲ ਦੀ ਅਪਡੇਟ ਜਾਣਨ ਦੇ ਲਈ ਤੁਸੀਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Rozana Times.